ਹੋ ਗਈ ਨਾ? ਦੋਨਾਂ ਚ ਹੋ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਅੱਜ ਆਪਾਂ ਖੜੇ ਆ ਪੀਡੀਐਫ ਮੇਲੇ ਦੇ ਵਿੱਚ ਤੇ ਅੱਜ ਪਹਿਲਾ ਦਿਨ ਆ ਤੇ ਮੇਲੇ ਦੀ ਪਹਿਲੀ ਵੀਡੀਓ ਆਪਾਂ ਡਾਕਟਰ ਜਗਜੀਤ ਸਿੰਘ ਦੇ ਨਾਲ ਆਪਾਂ ਸ਼ੇਅਰ ਕਰਾਂਗੇ, ਆਪਾਂ ਕਹਿੰਦੇ ਗੱਲਬਾਤ ਕਰਦੇ ਆਂਗੇ।
ਉੱਚੀ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਡਾਕਟਰ ਸਾਹਿਬ?
ਹਾਂ, ਵਧੀਆ ਬਿਲਕੁਲ।
ਤੇ ਡਾਕਟਰ ਸਾਹਿਬ, ਕਿਵੇਂ ਚੱਲ ਰਿਹਾ ਜੀ ਮੇਲਾ?
ਮੇਲਾ ਬਹੁਤ ਵਧੀਆ।
ਵਧੀਆ ਚੱਲੀ ਜਾਂਦਾ ਜੀ। ਤੇ ਕਿਵੇਂ ਲੱਗਦਾ ਐਤਕੀ ਤਾਂ ਕਹਿੰਦੇ ਇਕੱਠ ਬਹੁਤ ਆ ਹਨਾ ਜੀ ਪਿਛਲੀ ਵਾਰ ਨਾਲੋਂ?
ਬਾਈ ਜੀ, ਇਕੱਠ ਵੀ ਬਹੁਤ ਆ, ਐਨੀਮਲ ਵੀ ਬਹੁਤ ਆਇਆ ਤੇ ਪੀਡੀਐਫ ਦਾ ਪ੍ਰਬੰਧ ਵੀ ਬਹੁਤ ਵਧੀਆ।
ਅੱਛਾ ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹਨਾਂ ਨੇ ਕਹਿੰਦੇ ਰੱਬ ਮੀਂਹ ਉਦੋਂ ਪਾਉਂਦਾ ਹੁੰਦਾ ਜਦੋਂ ਪ੍ਰਬੰਧ ਨਾ ਹੋਵੇ।
ਜੀ।
ਐਤਕੀ ਇਹਨਾਂ ਨੇ ਰਿੰਗਾਂ ਉੱਪਰ ਵੀ ਡੂਮ ਲਾਤੇ, ਜਿੱਥੇ ਧਾਰ ਚੋਨੇ ਉੱਥੇ ਵੀ ਡੂਮ ਲਾਤੇ, ਜਿੱਥੇ ਜਿੱਥੇ ਲੋੜ ਤੀ ਜਾਣੀ ਡੂਮ ਲਾਤੇ ਸਾਲੇ ਵੀ ਜੇ ਮੀਂਹ ਪਵੇ ਤਾਂ ਮੇਲਾ ਚੱਲਦਾ ਰਹੇ।
ਤੰਬੂਆਂ ਦੇ ਉੱਤੇ ਵੀ ਸਾਰੇ ਤਰਪਾਲਾਂ, ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਪਰ ਰੱਬ ਨੇ ਮੀਂਹ ਨਹੀਂ ਪਾਉਣਾ, ਅੱਜ ਗਰਮੀ ਪਾਉਣੀ ਆ, ਲੋਕਾਂ ਦੇ ਝੁੱਗੇ ਲਹਾਉਣੇ ਆ। ਹਾਂਜੀ।
ਤੇ ਗਰਮੀ ਬਹੁਤ ਹੋਈ ਪਈ ਆ।
ਹਾਂ
ਤੇ ਡਾਕਟਰ ਸਾਹਿਬ, ਆਪਾਂ ਇੱਕ ਗੱਲਬਾਤ ਕਰਦੇ ਵੀ ਜਿਵੇਂ ਅੱਜ ਕੱਲ ਬੱਚਿਆਂ ਦੀ, ਛੋਟੇ ਬੱਚੇ ਹੁੰਦੇ ਹੈਗੇ, ਚਾਹੇ ਬੱਚੀਆਂ ਨੇ ਚਾਹੇ ਕੱਟੀਆਂ ਨੇ, ਤੇ ਉਹਨਾਂ ਦੀ ਗਰੋਥ ਵੀ ਘੱਟ ਹੁੰਦੀ ਹੈ, ਤੇ ਮੈਂ ਤੁਹਾਡੇ ਵਾਲੇ ਬੱਚੇ ਦੇਖ ਰਿਹਾ ਸੀ ਵੀ ਇਹਨਾਂ ਦੀ ਦੁੱਗਣੀ ਤਿੱਗਣੀ ਗਰੋਥ ਕਹਿ ਸਕਦਾ ਜੀ ਮੈਂ, ਜਿਵੇਂ ਆਹ ਦੇਖ ਸਕਦੇ ਹੋ ਜੀ।
ਹਾਂ ਹਾਂ ਬਾਈ ਜੀ, ਐਸ ਕੱਟੀ ਦੀ ਗਰੋਥ ਦਾ ਕਾਰਨ ਹੈ, ਠੀਕ ਹੈ ਨਾ, ਇੱਕ ਤਾਂ ਮੰਨ ਲਓ ਸੀਮਨ ਵਧੀਆ, ਦੂਜੀ ਇਹਦੀ ਮਾਂ ਵਧੀਆ,
ਠੀਕ ਹੈ ਜੀ। ਅੱਛਾ ਜੀ।
ਇਹਦੀ ਮਾਂ ਦੀ ਮਾਂ ਵਧੀਆ, ਇਹਦੀ ਮਾਂ ਦਾ ਪਿਓ ਵਧੀਆ, ਠੀਕ ਆ।
ਅੱਛਾ ਜੀ।
ਤਾਂ ਉਹਦਾ ਕਾਰਨ ਇਹਦੇ ਵਿੱਚ ਚਾਰ ਤਰ੍ਹਾਂ ਦੇ ਬਲੱਡ ਨੇ। ਪਹਿਲਾਂ ਗੋਪੀ 1, ਗੋਪੀ 2, ਉਸ ਤੋਂ ਬਾਅਦ ਆ ਗਿਆ ਰਤਨ ਜਿਹੜਾ ਕ੍ਰਾਂਤੀ ਦਾ ਬੱਚਾ, ਤੇ ਸਮਰਾਟ ਥੇਮ ਕੇਰੂ।
ਜੀ।
ਇਹਦੇ ਵਿੱਚ ਚਾਰੇ ਬਲੱਡ ਇਕੱਠੇ ਹੋ ਕੇ ਆ ਤੁਹਾਡੇ ਸਾਹਮਣੇ ਆਇਆ ਜਿਹੜਾ ਰਿਜ਼ਲਟ ਆਏਗਾ।
ਠੀਕ ਹੈ। ਤੇ ਡਾਕਟਰ ਸਾਹਿਬ, ਇਹਦੀ ਉਮਰ ਕਿੰਨੀ ਹੋ ਗਈ ਜੀ ਹੁਣ?
ਉਮਰ ਇਹਦੀ 4 ਮਹੀਨੇ ਆ ਜੀ, ਠੀਕ ਆ ਨਾ।
4 ਮਹੀਨੇ ਦੀ ਉਮਰ।
ਜਿਹੜੇ ਭਰਾ ਨੂੰ ਸ਼ੱਕ ਹੋਵੇ ਵੀ ਡਾਕਟਰ ਉਮਰ ਵੱਧ ਘੱਟ ਦੱਸਦਾ, ਉਹ ਲੈਬ ਕੱਢ ਕੇ ਦੇਖ ਸਕਦਾ, ਜਿੱਦੇ ਇਹ ਸੂਈ ਦੀ ਉਹਦੇ ਇਹਦੀ ਲੈਬ ਪਾਈ ਹੋਈ ਆ, ਠੀਕ ਆ।
ਅੱਛਾ ਜੀ। ਤੇ ਡਾਕਟਰ ਸਾਹਿਬ, ਇਹਦੀ ਮਾਂ ਦਾ ਦੁੱਧ ਕਿੰਨਾ ਹੈਗਾ ਜੀ ਹੁਣ?
ਮਾਂ ਦਾ ਦੁੱਧ ਇਹਦੀ ਤਾਂ ਬਾਈ 14 ਕਿਲੋ ਆ।
14 ਕਿਲੋ ਹੈਗਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਇਹਦੀ ਕੱਟੀ ਦੀ ਗਰੋਥ ਦਾ ਕਾਰਨ ਇਹਨੂੰ 6 ਲੀਟਰ ਦੁੱਧ ਪਿਆ ਰੋਜ਼ ਦਾ।
6 ਲੀਟਰ।
ਪਹਿਲਾਂ ਤਾਂ ਅਸੀਂ ਸਾਰਾ ਹੀ ਪਿਲਾਉਂਦੇ ਰਹੇ ਹਾਂ, 10-15 ਦਿਨ ਤਾਂ ਜਿੰਨਾ ਚੁੰਗਦੀ ਤੀ, ਜਾਣੀ 7-8 ਲੀਟਰ ਹੋਊ ਪਹਿਲਾਂ ਚ, ਉਹ ਸਾਰੇ ਹੀ ਚੁੰਗਦੀ ਤੀ।
ਅੱਛਾ, 14। ਹਾਂ ਹਾਂ, ਹਾਂਜੀ ਹਾਂਜੀ। ਠੀਕ ਹੈ ਜੀ।
ਮਹੀਨੇ ਕੁ ਵਾਂਗੂ ਤਾਂ ਐਂ ਚੰਗਾਇਆ ਵੀ ਜਿਹੜਾ ਛੱਡ ਦਿੰਦੀ ਤੀ ਚੋ ਲੈਂਦੀ ਤੀ।
ਅੱਛਾ ਜੀ।
ਉਦੋਂ ਬਾਅਦ ਅੱਧਾ ਕਰਤਾ, ਦੋ ਥਣ ਇਹਦੇ ਦੋ ਸਾਡੇ, ਜਾਣੀ ਜਿੱਦੇ 12 ਕਿਲੋ ਕ੍ਰਾਸ ਕਰ ਗਈ ਉਹਦੇ ਦੋ ਇਹਦੇ।
ਠੀਕ ਹੈ ਜੀ, ਫਿਰ 5। ਠੀਕ ਹੈ ਜੀ।
ਫੇਰ ਇਹਨੂੰ ਅਸੀਂ ਚੁੰਗਣੀ ਤੇ ਲਾ ਲਿਆ, ਫਿਰ 6 ਕਿਲੋ ਚੋਕ ਕੇ ਪਿਲਾਉਂਦੇ ਰਹੇ, ਤਿੰਨ ਤੜਕੇ ਤਿੰਨ ਅੱਧ। ਬਾਕੀ ਇਹਨੂੰ ਹਰਾ ਨਹੀਂ ਪਾਇਆ, ਤੂੜੀ ਨਹੀਂ ਪਾਈ, ਇਹ ਫੀਡ ਤੇ ਚੱਲੀ ਆ। ਅਸੀਸ ਕੰਪਨੀ ਦੀ ਫੀਡ ਪਾਈ ਆ ਬੱਚਿਆਂ ਵਾਲੀ, 25 ਕਿਲੋ ਦਾ ਗੱਟਾ, ਤੇ ਅੱਜ ਵੀ ਚੱਲਦੀ ਆ।
ਤੇ ਹੁਣ ਤੱਕ ਕਿੰਨੀ ਫੀਡ ਖਾ ਗਈ ਹੋਊ ਜੀ ਇਹ?
ਪਤਾ ਨਹੀਂ ਬਈ, ਜਿਹੜੀ ਮਿਣ ਤੋਲ ਕੇ ਖਵਾਉਂਦੇ ਆ ਫਿਰ ਗਰੋਥ ਨਹੀਂ ਹੁੰਦੀ, ਫਿਰ ਤਾਂ ਸੰਕੋਚ ਹੁੰਦਾ ਕੱਲਾ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਮਤਲਬ ਵੀ
ਬਚਤ ਜਿੰਨੀ ਮਰਜ਼ੀ ਕਰ ਲਓ, ਨਾ ਕਟਰੂ ਸੂੰਦਾ, ਜਿੰਨੀ ਕੁ ਬਚਤ ਕਰਦੇ ਨਾ ਉਹ ਟਾਈਮ ਤੇ ਗੱਭਣ ਹੁੰਦਾ, ਠੀਕ ਆ ਨਾ, ਨਾ ਹੀ ਉਹ ਚੱਜ ਨਾਲ ਦੁੱਧ ਦਿੰਦਾ।
ਤੇ ਡਾਕਟਰ ਸਾਹਿਬ, ਉਹ ਕੀ ਕਾਰਨ?
ਜਿਹੜੇ ਪਹਿਲ ਦੇ ਵਿੱਚ ਆ, ਇਹਦਾ ਪੇਟ ਜਿੰਨਾ ਤੁਸੀਂ ਤਕੜਾ ਕਰ ਲਓਗੇ, ਜਿੰਨੀ ਫੀਡ ਖਾ ਕੇ ਇਹ ਹੁਣ ਚੱਲ ਗਈ, ਵੱਡੀ ਹੋਈ ਉਨੀ ਫੀਡ ਜ਼ਿਆਦਾ ਖਾਊਗੀ ਤੇ ਉਹਨੂੰ ਹਜਮ ਕਰੂਗੀ ਤੇ ਮੋਕ ਨਹੀਂ ਮਾਰਦੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਜੇ ਤੁਸੀਂ ਪਹਿਲੇ ਨਹੀਂ ਇਹਨੂੰ ਚੱਜ ਨਾਲ ਪਾਉਂਦੇ, ਫਿਰ ਜਦੋਂ ਫੀਡ ਵਧਾਉਂਦੇ ਹੋ ਤਾਂ ਮੋਕ ਮਾਰਦੀ ਆ, ਕਹਿੰਦੇ ਇਹ ਨਹੀਂ ਦੁੱਧ ਦਿੰਦੀ, ਇਹਨੂੰ ਮੋਕ ਲੱਗ ਜਾਂਦੀ ਆ।
ਠੀਕ ਹੈ ਜੀ।
ਤਾਂ ਉਹਦਾ ਪੇਟ ਹੀ ਇਸ ਹਿਸਾਬ ਨਾਲ ਤਿਆਰ ਨਹੀਂ ਹੁੰਦਾ ਕਿ ਉਹ ਤੁਹਾਨੂੰ ਦੁੱਧ ਦੇ ਦੇ।
ਤੇ ਡਾਕਟਰ ਸਾਹਿਬ, ਇੱਕ ਇਹ ਕੀ ਕਾਰਨ ਹੁੰਦਾ, ਜਿਵੇਂ ਨਾ ਸਾਰੇ ਕਹਿੰਦੇ ਵੀ ਪਸ਼ੂ ਨੂੰ 3 ਮਹੀਨਿਆਂ ਤੋਂ ਪਹਿਲਾਂ ਨਾ ਤਾਂ ਤੂੜੀ ਦੇਣੀ ਚਾਹੀਦੀ ਹੈ, ਨਾ ਹਰਾ ਚਾਰਾ, ਨਾ ਅਚਾਰ?
ਬਾਈ, ਉਹੀ ਜਿਹੜਾ ਮੈਂ ਪਹਿਲਾਂ ਦੱਸਤਾ ਵੀ ਪੇਟ ਬਣਾਉਣ ਵਾਸਤੇ।
ਅੱਛਾ ਜੀ।
ਤੂੜੀ ਦੇ ਨਾਲ ਪੇਟ ਭਰ ਲਿਆ, ਫਿਰ ਉਹ ਫੀਡ ਕਿੱਥੇ ਪਾਊਗੀ?
ਡਾਕਟਰ ਸਾਹਿਬ, ਪੱਠਿਆਂ ਦੇ ਉੱਪਰ ਹੀ ਪਾਉਂਦੇ ਜੀ ਇਹ ਮਤਲਬ ਫੀਡ?
ਨਾ ਬਾਈ, ਕੱਲੀ ਸੁੱਕੀ ਐ ਕੌਲੇ 'ਚ ਪਾ ਕੇ ਰੱਖ ਹਾਂ, ਸੁੱਕੀ ਫੀਡ ਵੀ ਖਾਂਦੀਆਂ ਨੇ।
ਸੁੱਕੀ ਖਾ ਲੈਂਦੀਆਂ? ਜਾਣਕਾਰੀ ਚਾਹੀਦੀ, ਪੁੱਛ ਰਹੇ।
ਠੀਕ ਹੈ ਨਾ, ਸੁੱਕੀ ਫੀਡ ਖਾਂਦੀਆਂ, ਪਾਣੀ ਰੱਖੀਦਾ ਨਾਲ, ਦੁੱਧ ਰੱਖੀਦਾ।
ਠੀਕ ਹੈ ਜੀ।
ਤਾਂ ਚੋਕਰ ਪਾ ਸਕਦੇ ਆ ਕਣਕ ਦਾ ਜਾਂ ਸੋਇਆ ਦਾ।
ਅੱਛਾ, ਅੱਛਾ।
ਠੀਕ ਹੈ ਨਾ, ਉਹ ਪਾ ਸਕਦੇ ਹੋ ਜਿਹਨੂੰ ਸਿਲਕਾ ਕਹਿੰਦੇ ਆ। ਸਿਲਕਾ ਪਾ ਸਕਦੇ ਹੋ ਨਾਲ, ਉਹਦੇ ਨਾਲ ਖਾ ਲੈਂਦੀ ਆ, ਟੇਸਟ
ਕਿੰਨੇ ਚਿਰ ਤੱਕ ਇਹਨੂੰ ਸਰ ਡਰਾਈ ਫੀਡ ਹੀ ਪਊਗੀ?
ਬਾਈ, ਕੋਈ ਇਹਨੂੰ ਗਰੋਟੋਨ ਨਹੀਂ ਦਿੱਤੀ ਮੈਂ, ਕੋਈ ਕੁਛ ਨਹੀਂ ਦਿੱਤਾ। ਇੱਕ ਬਫ ਬੂਸਟ ਆਉਂਦਾ।
ਅੱਛਾ ਜੀ।
ਠੀਕ ਆ, ਬਫ ਬੂਸਟ ਆਉਂਦਾ ਕੰਪਨੀ ਦਾ, ਹਰਿਆਣੇ ਦੀ ਕੰਪਨੀ ਆ ਕੋਈ, ਉਹਨਾਂ ਦਾ ਬਫ ਬੂਸਟ ਆਉਂਦਾ ਨੋਰਲ ਕੰਪਨੀ ਦਾ, ਉਹ ਇਹਨੂੰ ਜ਼ਰੂਰ ਦਿੰਦਾ ਮੇਰਾ ਬੇਟਾ 20 ਕੁ ਗ੍ਰਾਮ ਡੇਲੀ ਦਾ।
ਅੱਛਾ, ਅੱਛਾ।
ਉਹ ਪਾ ਦਿੰਦਾ ਜਾਂ ਉਹਦੇ ਕਰਕੇ ਗਰੋਥ ਲਾਉਂਦਾ। ਠੀਕ ਆ, ਬਫ ਬੂਸਟ ਪਾਊਡਰ ਹੈ, ਉਹ ਦੇ ਦਿੰਦਾ, ਹੋਰ ਇਹਨੂੰ ਕੁਛ ਨਹੀਂ ਦਿੱਤਾ, ਜਾਂ ਡੀਵਰਮਿੰਗ ਕੀਤੀ ਹੈ ਜਾਂ ਫੀਡ ਪਾਈ। ਉਹ ਨੋਰਲ ਕੰਪਨੀ ਦਾ।
ਨੋਰਲ ਕੰਪਨੀ ਦਾ।
ਹਾਂ, ਮੈਡੀਕਲ। ਜਿਨ੍ਹਾਂ ਦਾ ਲਿਵੋਸਿਲ ਆਉਂਦਾ, ਲਿਵੋਸਿਲ ਬੈਕਅਪ ਆਉਂਦਾ ਤੇ ਲਿਵਾਜੋਸ ਐਚ ਆਉਂਦਾ, ਉਹਨਾਂ ਦਾ ਆਉਂਦਾਗਾ। ਤੇ ਬਾਕੀ ਦੋਸਤੋ, ਮੇਨ ਕੰਮ ਆ ਤੁਸੀਂ ਕੀ ਦੇਖਣਾ ਹੈ ਵੀ ਇਸ ਝੋਟੇ ਦੀਆਂ ਝੋਟੀਆਂ ਦੁੱਧ ਦਿੰਦੀਆਂ? ਜੇ ਤਾਂ ਦੁੱਧ ਦਿੰਦੀਆਂ ਤਾਂ ਟੀਕਾ ਤੁਸੀਂ ਭਰਾ ਲਓ। ਜੇ ਤਾਂ ਤੁਹਾਨੂੰ ਦੁੱਧ ਚਾਹੀਦਾ ਫਿਰ ਤਾਂ ਐਸ ਲੋਟ ਤੇ ਚੋਣ ਕਰੋ। ਜੇ ਤੁਹਾਨੂੰ ਬਰੀਡ ਚਾਹੀਦੀ ਆ ਫਿਰ ਰਿੰਗ ਦੇ ਵਿੱਚ ਜਿੱਤਣ ਵਾਲਾ ਝੋਟਾ ਜਿਹੜਾ ਫਸਟ ਆਉਂਦਾ ਉਹਦਾ ਭਰਾ ਲਓ। ਫਿਰ ਇਹ ਨਾ ਸੋਚੋ ਕਿ ਸਾਡੇ ਕੋਲੇ ਦੁੱਧ ਦੇਊਗੀ।
ਠੀਕ ਹੈ ਜੀ। ਤੇ
ਫਿਰ ਦੁੱਧ ਭੁੱਲ ਜਾਓ, ਠੀਕ ਹੈ ਨਾ, ਜੇ ਬਰੀਡ ਲੈਣੀ ਆ। ਜੇ ਤੁਸੀਂ ਜਾਣੀ ਦੁੱਧ ਲੈਣਾ ਫਿਰ ਥੋੜਾ ਜਿਹਾ ਬਰੀਡ ਤੋਂ ਕਿਨਾਰਾ ਕਰਨਾ ਪਊ।
ਤੇ ਡਾਕਟਰ ਸਾਹਿਬ, ਇਹ ਆਪ
ਤਾਂ ਦੋਨੇ ਚੀਜ਼ਾਂ ਦੇ ਵਿੱਚ ਦੁੱਧ ਆਉਂਦਾ ਹੈ, ਇਕੱਲੇ ਦਾ ਕੁਛ ਨਹੀਂ ਆਉਂਦਾ।
ਇਹ ਕੱਟੀ ਕਿਹੜੇ ਬੁੱਲ ਦੀ ਹੈ ਜੀ?
ਇਹ ਰਤਨ ਦੀ।
ਰਤਨ ਦੀ ਜੀ। ਆ ਬਾਈ ਦਵਿੰਦਰ ਆ ਗਏ ਜੀ।
ਬਾਈ ਦਵਿੰਦਰ ਆ, ਬੋਲ ਦੇ ਆਪਣਾ ਨੰਬਰ।
ਆ ਜਾ ਵੀਰੇ, ਵਿੱਚ ਆ ਜਾ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਿਵੇਂ ਬਾਈ ਦਵਿੰਦਰ?
ਠੀਕ ਹੈ ਜੀ, ਵਧੀਆ।
ਤੇ ਬਾਈ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਤੁਹਾਡੇ ਜਿਹੜੇ ਰਤਨ ਬੁੱਲ ਹੈਗਾ, ਉਹਦਾ ਰਿਜ਼ਲਟ ਜਿਹੜਾ ਬਹੁਤ ਜ਼ਿਆਦਾ ਤਕੜਾ ਆ ਰਿਹਾ ਹੈਗਾ।
ਹਾਂਜੀ, ਹਾਂਜੀ।
ਤੇ ਬਾਈ, ਇੱਕ ਆਪਦਾ ਨੰਬਰ ਬੋਲ ਦਿਓ ਜੇ ਕਿਸੇ ਭਰਾ ਨੇ ਸੀਮਨ ਲੈਣਾ ਹੋਵੇ ਆ ਕੇ।
ਨੰਬਰ 98760 96468। ਹੁਣ ਤੂੰ ਬੋਲ।
ਡਾਕਟਰ ਕੋਲੇ ਵੀ,
ਹਾਂ, ਹੁਣ ਡਾਕਟਰ ਵਾਲਾ ਹੋ ਗਿਆ ਜੀ।
ਮੇਨ ਸੀਮਨ ਡਾਕਟਰ ਕੋਲੇ ਹੁੰਦਾ ਆਪਣਾ। ਪੱਕਾ ਹੀ, ਪੱਕਾ ਹੀ ਆ। ਬਾਈ ਨੂੰ ਫੁੱਲ ਡੋਜ਼ ਪਾ ਕੇ ਰੱਖੀ ਦੀ ਹੈ। ਅੱਛਾ। ਤੇ ਕਿਉਂਕਿ ਮੇਰੇ ਨਾਲੋਂ ਬਾਈ ਬਾਹਰ ਅੰਦਰ ਵੱਧ ਜਾਂਦਾ ਹਨਾ, ਦੂਰ ਨੇੜੇ ਵੀ ਲੰਘਦਾ ਗਾ। ਤੇ ਬਾਕੀ ਐ ਹੁੰਦਾ ਵੀ ਜਿਹੜੇ ਗੋਪੀ ਦੀਆਂ ਧੀਆਂ ਬਾਈ ਉਹਨਾਂ ਦੇ ਆਮ ਵੀ ਵਰਤਦਾ ਹੈਗਾ, ਠੀਕ ਆ, ਲਾਈ ਜਾਂਦਾ ਹੈਗਾ, ਕੋਈ ਬਾਈ ਦਾ ਮਨੀ ਪਸੰਦੀਦਾ ਬੁੱਲ ਆਪਣਾ ਹਨਾ। ਤੇ ਨੰਬਰ ਆਪਣਾ ਹੈਗਾ, ਮੇਰਾ ਨੰਬਰ ਹੈਗਾ 95109 00004।
ਤੇ ਇਹ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਸੌਖਾ ਮਿਲ ਜੂ ਬਾਈ?
ਬਾਈ, ਤਕਰੀਬਨ ਤਕਰੀਬਨ ਸਾਰੇ ਆਲ ਪੰਜਾਬ ਦੇ ਵਿੱਚ ਹੀ ਆਪਾਂ ਸਪਲਾਈ ਆਪ ਹੀ ਕਰਦੇ ਹਾਂ। ਹਾਂ, ਆਪ ਹੀ ਕਰਦੇ ਹਾਂ। ਜਿਵੇਂ ਬਾਈ ਹੋ ਗਿਆ ਡਾਕਟਰ, ਠੀਕ ਹੈ, ਜਗਜੀਤ, ਪ੍ਰੇਮ ਚੀਮਾ ਹੋ ਗਿਆ, ਗੁਰਤੇਜ ਪੰਨੂ ਹੋ ਗਿਆ, ਦੀਪ ਕਮਾਲੂ ਵਾਲਾ ਹੋ ਗਿਆ, ਅਸੀਂ ਆਪ ਹੀ ਸਪਲਾਈ ਕਰਦੇ ਹਾਂ।
ਜਿਵੇਂ ਕਿਸੇ ਨੇ ਕਈ ਵਾਰੀ ਪੁੱਛਣਾ ਹੋਵੇ ਵੀ ਰੀਜਨਲ ਆ, ਉਹਦੇ ਵਾਸਤੇ ਤੁਹਾਨੂੰ ਫੋਨ ਕਰਕੇ ਪੁੱਛ ਸਕਦਾ?
ਹਾਂਜੀ। ਫੋਨ ਕਰਕੇ ਪੁੱਛ ਸਕਦਾ ਬਾਈ।
ਡਾਕਟਰ ਕੋਲੇ ਹਨਾ ਰੀਜਨਲ?
ਹਾਂ, ਕਿਹੜੇ ਡਾਕਟਰ ਕੋਲੇ ਰੀਜਨਲ ਆ ਜਾਂ ਤੁਹਾਡਾ ਪਾਇਆ ਵਾ, ਜਾਂ ਮੰਨ ਕੇ ਜੇ ਕਿਸੇ ਨੂੰ ਚਾਹੀਦਾ ਹੁੰਦਾ ਹੈ, ਚਾਹੇ ਦੋ ਜਾਂ ਚਾਰ ਸਟਰਾ ਵੀ ਚਾਹੀਦੀ, ਆਪਾਂ ਫਿਰ ਵੀ ਪਹੁੰਚਦੇ ਕਰਾਂਗੇ। ਡਾਕਟਰ ਦਾ ਨੰਬਰ ਅਗਲਾ ਆਪਾਂ ਨੂੰ ਭੇਜ ਦੇ, WhatsApp ਕਰ ਦੇ, ਬਾਈ ਆਹ ਡਾਕਟਰ ਨੂੰ ਆਉਂਦੇ ਜਾਂਦੇ ਤੁਸੀਂ ਸੀਮਨ ਪਾ ਜਾਓ, ਅਸੀਂ ਲਵਾਉਣਾ 20 ਦਿਨਾਂ ਨੂੰ ਜਾਂ ਮਹੀਨੇ ਨੂੰ, ਹਨਾ।
ਬਾਕੀ ਰੇਟ ਬਾਈ ਹਰੇਕ ਦੇ
ਰੱਖਣਾ ਨਾ ਬਾਈ।
ਹਾਂ, ਜਾਇਜ਼ ਜਮਾ, ਜਾਇਜ਼ ਜਮਾ, ਰੇਟ ਜਾਇਜ਼।
ਹਰੇਕ ਬੰਦਾ, ਆਮ ਬੰਦਾ ਲਵਾ ਸਕਦਾ?
ਆਮ ਬੰਦਿਆਂ ਵਾਸਤੇ ਕਰਿਆ ਵਾ ਬਾਈ ਆਪਣਾ।
ਠੀਕ ਹੈ, ਸਭ ਤੋਂ ਵੱਡੀ ਗੱਲ ਇਹੀ ਹੁੰਦੀ ਵੀ ਆਮ ਬੰਦਾ ਭਰਾ ਲੇ, ਹਨਾ?
ਆਮ ਡਾਕਟਰ ਕੋਲੇ ਆਮ ਬੰਦਾ ਭਰਵਾ ਸਕਦਾ, ਜਾਇਜ਼ ਰੇਟ।
ਜਾਇਜ਼ ਰੇਟ ਤੇ, ਠੀਕ ਹੈ, ਬਹੁਤ
ਵੀਰੇ, ਮੇਰੀ ਗੱਲ ਸੁਣ, ਰੇਟ ਤੇ ਇਹਦਾ ਜਾਇਜ਼ ਆ।
ਠੀਕ ਹੈ ਜੀ।
ਠੀਕ ਆ, ਨਜਾਇਜ਼ ਨਹੀਂ।
ਠੀਕ ਹੈ ਜੀ।
ਨਜਾਇਜ਼ ਰੇਟ ਪਤਾ ਕਿਹੜੇ ਟੀਕੇ ਦਾ ਹੁੰਦਾ?
ਹਾਂਜੀ, ਹਾਂਜੀ।
ਜਿਹਦੇ ਤੁਹਾਡੇ ਕੋਲੇ ਬੱਚਾ ਸੋਹਣਾ ਨਾ ਆਵੇ, ਟੀਕਾ ਭਾਵੇਂ 50 ਰੁਪਈਆਂ ਦਾ ਹੋਵੇ।
ਠੀਕ ਹੈ ਜੀ।
ਉਹ ਨਜਾਇਜ਼ ਆ, ਉਹ 50 ਵੀ ਨਜਾਇਜ਼ ਨੇ।
ਹਾਂ, 50 ਵੀ ਨਜਾਇਜ਼ ਆ।
ਸਹੀ ਹੈ।
ਜੇ ਤੁਹਾਡੇ ਕੋਲੇ ਦੁੱਧ ਵਾਲਾ ਪਲੱਸ ਬਿਊਟੀ ਵਾਲਾ ਬੱਚਾ ਹੁੰਦਾਗਾ, ਫਿਰ ਉਹ ਟੀਕਾ ਤੁਹਾਡੇ ਕੋਲੇ 2000 ਦਾ ਵੀ ਮਹਿੰਗਾ ਨਹੀਂ ਹੈਗਾ, ਸਸਤਾ।
ਆਪਣੇ ਮੂਹਰੇ ਆ ਹੈ ਹੀ ਆ, ਦੇਖ ਸਕਦੇ।
ਠੀਕ ਹੈ ਨਾ? ਇਹ ਗੱਲਾਂ ਦੇਖਣੀਆਂ ਆਪਾਂ ਨੇ।
ਬਾਕੀ ਰਿਜ਼ਲਟ ਬਾਈ ਤੁਸੀਂ ਦੇਖ ਸਕਦੇ ਹੋ, ਇਹ ਰਤਨ ਦੀ ਕੱਟੀ ਆ ਤੇ 4 ਮਹੀਨਿਆਂ ਦੀ ਆ ਹਜੇ। ਬਾਕੀ ਥਣਾਂ ਦਾ ਸਾਈਜ਼ ਦੇਖੋ ਬਾਈ ਕਿੱਡਾ ਟੌਪ ਦਾ ਹੈਗਾ। ਇਹ ਚੀਜ਼ਾਂ ਹੀ ਦੇਖਣ ਵਾਲੀਆਂ ਹੁੰਦੀਆਂ। ਦੇਖੋ, ਇੰਨੀ ਦੂਰ ਕੈਮਰਾ, ਇੱਥੋਂ ਵੀ ਚਾਰੇ ਥਣਾਂ ਦਾ ਬਿਲਕੁਲ ਸੇਮ ਸਾਈਜ਼ ਦਿਸ ਰਿਹਾ ਹੈਗਾ। ਥਣਾਂ ਦਾ ਸਾਈਜ਼ ਸੂਜ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਬਾਕੀ 4 ਮਹੀਨਿਆਂ ਦੀ ਏਜ ਆ, ਰਤਨ ਬੁੱਲ ਦੀ ਆ।
ਬੱਚੇ ਹੋਰ ਬਹੁਤ ਆ ਗਏ ਰਤਨ ਦੇ, ਬਹੁਤ ਸੋਹਣੇ ਬੱਚੇ ਆਏ ਆ, ਬਹੁਤ ਟੌਪ ਦੇ ਬੱਚੇ ਆਏ ਆ।
ਆਪਣੇ ਘਰੇ ਵੀ ਆ ਗਏ ਹੋਣਗੇ ਬਾਈ?
ਨਹੀਂ, ਆਪਣੇ ਘਰੇ ਤਾਂ ਪਿੰਦੀ ਕੋਲੇ ਆ ਗਏ ਸਾਰੇ।
ਪਿੰਦੀ ਕੋਲੇ ਆ ਗਏ, ਬਸ।
ਸੱਤ ਅੱਠ ਬੱਚੇ ਆ ਗਏ, ਕਿਉਂਕਿ ਮੇਰੇ ਕੋਲ ਮੱਝਾਂ ਹੀ ਦੋ, ਇੱਕ ਤਾਂ ਰਤਨ ਦੀ ਭੈਣ ਹੀ ਹੈ।
ਠੀਕ ਹੈ।
ਤੇ ਇੱਕ ਅਲੱਗ ਬਲੱਡ ਦੀ, ਉਹ ਤੇ ਕੱਟਾ ਆਇਆ ਆਪਣੇ ਕੋਲ।
ਪਰ ਇੱਕ ਦਿਨ ਵੀਡੀਓ ਫਿਰ ਉੱਥੇ ਵੀ ਲਾਜ਼ਮੀ ਕਰਾਂਗੇ, ਦਿਖਾਵਾਂਗੇ ਤੇ ਰਿਜ਼ਲਟ।
ਪਿੰਦੀ ਦੇ ਫਾਰਮ ਤੇ ਬਹੁਤ ਬੱਚੇ ਆਏ, 8-10 ਬੱਚੇ ਆ ਗਏ।
8-10 ਬੱਚੇ, ਚਲੋ ਇਕੱਠੇ ਦਿਖਾਵਾਂਗੇ। ਬਹੁਤ ਸੋਹਣਾ ਰਿਜ਼ਲਟ ਆ ਰਿਹਾ ਬਾਈ। ਜੇ ਕੋਈ ਰਤਨ ਬੁੱਲ ਦਾ ਤੁਸੀਂ ਸੀਮਨ ਲਵਾ ਕੇ ਦੇਖਣਾ ਚਾਹੁੰਦੇ ਹੋ ਹਨਾ, ਬਹੁਤ ਸੋਹਣੇ ਸੋਹਣੇ ਰਿਜ਼ਲਟ ਆ ਤੁਹਾਡੇ ਸਾਹਮਣੇ, ਰਿਜ਼ਲਟ ਦੇਖ ਸਕਦੇ ਹੋ। 4 ਮਹੀਨਿਆਂ ਦੀ ਏਜ ਆ ਬਿਲਕੁਲ ਹਜੇ ਤੇ ਚਾਰੇ ਥਣਾਂ ਦਾ ਸਾਈਜ਼ ਪੂਰੀ ਬਿੱਥੀ ਦੇ ਨਾਲ ਲੱਗਿਆ ਹੋਇਆ, ਬਹੁਤ ਸੋਹਣਾ ਥਣ ਆ। ਤੇ ਹੋਰ?
ਤੇ ਬਾਕੀ ਡਾਕਟਰ ਸਾਹਿਬ, ਫਿਰ ਆਪਣਾ ਹੁਣ ਮਿਲਕ ਮਸ਼ੀਨ ਕਿੰਨੇ ਕੁ ਦੁੱਧ ਤੇ ਚੱਲੀ ਜਾਂਦੀ ਹੈ ਜੀ?
Milk machine?
ਹਾਂਜੀ।
12 ਕੁ ਕਿਲੋ ਤੇ ਚੱਲਦੀ ਆ, ਝੂਠ ਆਪਾਂ ਤੋਂ ਮਾਰਿਆ ਨਹੀਂ ਜਾਂਦਾ।
12 ਕਿਲੋ ਤੇ ਜੀ। ਕਿੰਨਾ ਟਾਈਮ ਹੁੰਦੀ ਗੱਭਣ ਹੋ ਗਈ ਜੀ ਹੁਣ ਇਹ?
8 ਮਹੀਨਿਆਂ ਦੀ ਸੂਈ ਹੋ ਗਈ, 2 ਮਹੀਨਿਆਂ ਦੀ ਗੱਭਣ ਹੋ ਗਈ।
8 ਮਹੀਨਿਆਂ ਦੀ ਸੂਈ ਹੋ ਗਈ।
ਇਹ ਲੇਟ ਕਰਨ ਦਾ ਕਾਰਨ ਸੀਗਾ ਵੀ ਆਪਾਂ ਮੇਲਾ ਲੜਨਾ।
ਕਿਹੜਾ ਮੇਲਾ?
ਪਹਿਲਾਂ ਹੀ ਗੱਭਣ ਕਰ ਦਿੰਦੇ।
ਕਿਹੜੇ ਦੀ ਤਿਆਰੀ ਕਰੀ?
ਇੱਥੋਂ ਤੱਕ ਤਾਂ ਮੇਰੇ ਤਾਂ ਯਾਰਾਂ ਨੇ ਮੈਨੂੰ ਸਟਾਰਟ ਕਰਨਾ ਕਹਿਤਾ ਸੀ, ਕਹਿੰਦੇ ਤੇਥੋਂ ਤਾਂ ਆਪਦੀ ਮੱਝ ਤਾਂ ਰਹਿੰਦੀ ਨਹੀਂ, ਕਿਸੇ ਦੀਆਂ ਕੀ ਰੱਖੇਗਾ? ਉਹ ਮੈਂ ਕਿਹਾ ਰੱਖਣ ਦਾ ਇਰਾਦਾ ਹੀ ਨਹੀਂ, ਜਿੱਦੇ ਇਰਾਦਾ ਬਣ ਗਿਆ ਉੱਦੇ ਰੱਖ ਦਾਂਗੇ।
ਨਹੀਂ, ਸਹੀ ਗੱਲ।
ਉਹਦਾ ਟਰਾਈਆਂ ਲਾਉਂਦੇ ਸੀ ਪਹਿਲਾਂ ਤਾਂ ਵੀ ਜੇ ਰਹਿ ਗਈ ਰਹਿ ਗਈ, ਨਹੀਂ ਨਾ ਰਹੇ।
ਡਾਕਟਰ, ਮੇਲਾ ਲੜਨ ਦੀ ਖਾਤਰ ਇੱਕ ਇੱਕ ਸਾਲ ਵੀ ਭੰਨਣਾ ਪੈਂਦਾ ਹਨਾ?
ਹਾਂ।
ਸਹੀ ਗੱਲ ਹੈ।
ਸਾਲ ਸਾਲ।
ਸਾਲ ਹੀ ਭੰਨ ਗਿਆ, 6 ਮਹੀਨੇ ਪਹਿਲਾਂ ਭੰਨਿਆ, 6 ਐਤਕੀ ਭੰਨ।
ਮੇਲਾ ਲੜਨ ਦੀ ਖਾਤਰ ਜੇ ਚਵਾਈ ਵਾਲੀ ਮੱਝ ਆ ਨਾ, ਜੇ ਲੰਘ ਗਿਆ ਟਾਈਮ ਲੰਘ ਗਿਆ, ਇਹ ਨਹੀਂ ਪਤਾ 8-8 ਮਹੀਨੇ ਗੱਭਣ ਹੀ ਨਹੀਂ ਕਰਾਉਂਦੇ ਫਿਰ ਬੰਦ, ਫਿਰ ਮੇਲਾ ਲੜਦੇ।
ਲੈ।
ਆਹ ਦੇਖੋ।
ਸ਼ੌਂਕ ਦਾ ਬਾਕੀ ਤੁਸੀਂ ਪਿਆਰ ਦੇਖ ਸਕਦੇ ਹੋ ਮਈਆਂ ਦਾ ਸਾਰੀਆਂ ਦਾ ਇੱਕ ਦੂਜੀ ਦੇ ਨਾਲ।
ਬਚ ਗਿਆ ਜੀ, ਡਿੱਗਣਾ ਤਾਂ ਪਤਾ ਚੜ੍ਹੀ ਜਾਂਦੀ ਆ ਪਤੰਦਰ ਤੇ, ਥੱਲੇ ਆ ਜਾ।
ਹੋਰ ਬਾਈ?
ਓਕੇ ਜੀ।
ਹਾਂ।
ਠੀਕ ਹੈ ਜੀ, ਧੰਨਵਾਦ।
ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਵੱਧ ਤੋਂ ਵੱਧ ਕਰਿਓ ਤਾਂ ਕਿ ਹਰੇਕ ਆਮ ਬੰਦੇ ਕੋਲੇ ਵੀਡੀਓ ਜਾ ਸਕੇ ਤੇ ਵਧੀਆ ਤੋਂ ਵਧੀਆ ਸੀਮਨ ਕੋਈ ਯੂਜ਼ ਕਰਕੇ ਤੇ ਆਪਦੇ ਘਰੇ ਤੁਸੀਂ ਪੂਰੇ ਟੌਪ ਦੇ ਜਾਨਵਰ ਤਿਆਰ ਕਰ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ ਜੀ।
ਠੀਕ ਹੈ ਜੀ ਦੋਸਤੋ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ, ਕਿਉਂਕਿ ਪੀਡੀਐਫ ਮੇਲੇ ਦੀ ਆਪਾਂ ਕੱਲੀ ਕੱਲੀ ਡਿਟੇਲ ਆਪਣੇ ਚੈਨਲ ਤੇ ਤੁਹਾਨੂੰ ਮਿਲੂਗੀ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਅੱਛਾ, ਜਿਹੜੀ।